Saal Mubarak. ਕੋਹਰੇ ਉੱਤੇ ਪੱਬ ਟਿਕਾਉਂਦਾ, ਧੁੰਦ ਦੀ ਬੁੱਕਲ ਮਾਰ, ਸਾਡੇ ਦਰ ਤੇ ਆ ਪਹੁੰਚਾ ਹੈ ਨਵਾਂ ਵਰ੍ਹਾ ਇਸ ਵਾਰ। ਬੂਹੇ ਉੱਤੇ ਦਸਤਕ ਦੇਵੇ, ਮੈਂ ਨਾ ਖੋਲ੍ਹਾਂ ਬਾਰ, ਝੋਲੀ ਵਿੱਚ ਬਾਰੂਦ ਨਾ ਹੋਵੇ, ਸਹਿਮ ਰਿਹਾ ਏ ਮਾਰ। ਸਾਲ ਮੁਬਾਰਕ ਕਿਸ ਨੂੰ ਆਖਾਂ, ਹਿਜਰਤ ਕਰ ਗਏ ਯਾਰ, ਹਮਸਾਏ ਰਹਿੰਦੇ ਘਬਰਾਏ, ਬੰਦ ਨੇ ਰੱਖਦੇ ਬਾਰ। ਆ ਯਾਰਾ ਗਲ ਲੱਗ ਕੇ ਮਿਲੀਏ, ਵਿਛੜੇ ਨਾ ਮਰ ਜਾਈਏ, ਨਵੇਂ ਵਰ੍ਹੇ ਦੇ ਵਿੱਚ ਨਵ ਜੀਵਨ ਦੀਆਂ ਨਵੀਆਂ ਕਸਮਾਂ ਖਾਈਏ। ਆ ਯਾਰਾ ਗਲ ਲੱਗ ਕੇ ਮਿਲੀਏ, ਵਿਛੜੇ ਨਾ ਮਰ ਜਾਈਏ, ਨਵੇਂ ਵਰ੍ਹੇ ਵਿੱਚ ਨਵ ਜੀਵਨ ਦੀਆਂ ਨਵੀਆਂ ਕਸਮਾਂ ਖਾਈਏ। ਨਵ ਵਰ੍ਹੇ ਵਿੱਚ ਨਵ ਜੀਵਨ ਦੀਆਂ ਨਵੀਆਂ ਕਸਮਾਂ ਖਾਈਏ।